ਪਾਰਟੀ ਦੇ ਚੱਲਦੇ ਉਹ ਲੈ ਕੀ ਹੈ ਤੇ ਕੀ ਪਾਰਟੀ ਦੀ ਗਤੀਵਿਧੀ ਰੁਕੀ ਇਹ ਨੂੰ ਲੈ ਸਭ ਤੋਂ ਪਹਿਲਾਂ ਤਾਂ ਧੰਨਵਾਦੀਆਂ ਸਮੁੱਚੀ ਪ੍ਰੈਸ ਦੇ ਅਸੀਂ ਜਿਹੜੇ ਸ਼੍ਰੋਮਣੀ ਕਾਲ ਦਲ ਹਲਕਾ ਸੁਨਾਮ ਦੇ ਜਿੰਨੇ ਵੀ ਅਹੁਦੇਦਾਰ ਵਰਕਰ ਸਹਿਬਾਨ ਨੇ ਉਹਨਾਂ ਵੱਲੋਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ ਅੱਜ ਦਾ ਮੁੱਖ ਮਸਲਾ ਇਹ ਹੈ ਕਿ ਪਾਰਟੀਆਂ ਵੱਡੀਆਂ ਹੁੰਦੀਆਂ ਨੇ ਤੇ ਜਿਹੜਾ ਲੀਡਰ ਹੈ ਉਹ ਹਮੇਸ਼ਾ ਛੋਟਾ ਹੁੰਦਾ ਨਹੀਂ ਅੱਜ ਦੇ ਹਾਲਾਤ ਦੇ ਵਿੱਚ ਰਿੰਦਰਦੀਪਾ ਜੀ ਨੇ ਪਾਰਟੀ ਨੂੰ ਮਾਲਵੇ ਦਾ ਕਿਹਾ ਉਹ ਉਹਨਾਂ ਦੀ ਮਰਜ਼ੀ ਹੈ ਉਹਨਾਂ ਦਾ ਸ਼ੌਕ ਹੈ ਜਾਂ ਉਹਨਾਂ ਦੀ ਕੀ ਲਾਲਸਾ ਹੈ ਜਾਂ ਕੀ ਮਜਬੂਰੀ ਹੈ ਇਹਦੇ ਬਾਰੇ ਸਾਨੂੰ ਨਹੀਂ ਪਤਾ ਉਹ ਦੱਸਣਗੇ ਪਰ ਸਾਨੂੰ ਇਹ ਪਤਾ ਹੈ ਕਿ ਅੱਜ ਪਾਰਟੀ ਦੀ ਜਿੰਨੇ ਵਰਕਰ ਸਹਿਬਾਨ ਸਾਡੇ ਸਰਕਲ ਪ੍ਰਧਾਨ ਸਾਹਿਬ ਜ਼ਿਲ੍ਹਾ ਪ੍ਰਧਾਨ ਸਾਹਿਬ ਸਾਡੇ ਜਿੰਨੇ ਪੰਜ ਸਰਪੰਚ ਮੋਢੀ ਲੀਡਰ ਨੇ ਜਿਹੜੇ ਹਲਕੇ ਦੇ ਉਹ ਸਾਰੇ ਦੇ ਸਾਰੇ ਅੱਜ ਜਿਹੜੇ ਨੇ ਉਹ ਸਾਡੇ ਨਾਲ ਇੱਥੇ ਖੜੇ ਨੇ ਆਈਦਰੋਂ ਸ਼ੁਰੂ ਹੋ ਜਓ ਤੁਸੀਂ ਰਣਜੀਤ ਜੀ ਹੋਰੀ ਮੱਦੀ ਜੀ ਆ ਜਿੰਨੀ ਟੀਮ ਹੈ ਰਾਣਾ ਭਾਈ ਖੁਸ਼ਪਾਲ ਬੀਰ ਕਲਾ ਸਾਰੇ ਹਲਕੇ ਪ੍ਰਧਾਨ ਇੱਕ ਵੀ ਸਰਕਲ ਪ੍ਰਧਾਨ ਦੇਖੋ ਪਾਰਟੀ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਸਰਕਲ ਪ੍ਰਧਾਨ ਤੇ ਖੜੀ ਹੁੰਦੀ ਹੈ ਕਿਉਂਕਿ ਸਰਕਲ ਪ੍ਰਧਾਨ ਮੋਢਾ ਹੈ ਪਾਰਟੀ ਦਾ ਹਲਕੇ ਦੇ ਵਿੱਚ ਸੋ ਅੱਜ ਜਿੰਨੇ ਸਰਕਲ ਪ੍ਰਧਾਨ ਸਾਡੇ ਸਾਰੇ ਇੱਥੇ ਅਵੇਲੇਬਲ ਨੇ ਉਸ ਤੋਂ ਬਾਅਦ ਦੂਜੀ ਗੱਲ ਜਿਹੜਾ ਸਾਡੇ ਸਰਕਲ ਪ੍ਰਧਾਨ ਢੱਡਰੀਆਂ ਵਾਲੇ ਉਹ ਇੰਗਲੈਂਡ ਗਏ ਹੋਏ ਨੇ ਉਹਨਾਂ ਦਾ ਕੱਲ ਮੈਨੂੰ ਫੋਨ ਆ ਗਿਆ ਉਹ ਕਹਿੰਦੇ ਜੇ ਅਸੀਂ ਪਾਰਟੀ ਨਾਲ ਹਰਵਿੰਦਰ ਚੀਮਾ ਜੀ ਜਿਹੜੇ ਨੇ ਉਹ ਚੰਡੀਗੜ੍ਹੋਂ ਚੱਲੇ ਹੋਏ ਨੇ ਉਹਨਾਂ ਦਾ ਕੋਈ ਅੱਖ ਦਾ ਅੱਜ ਡੇਟ ਸੀ ਉਸ ਕਰਕੇ ਲੇਟ ਨੇ ਸਾਡੀ ਪਾਰਟੀ ਦਾ ਹਰ ਲੀਡਰ ਹਰ ਵਰਕਰ ਜਿਹੜਾ ਹੈ ਅੱਜ ਤੱਕੜੀ ਤੇ ਸ਼੍ਰੋਮਣੀ ਕਾਲਦਲ ਨਾਲ ਖੜਾ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨਮਾਈ ਹੇਠ ਤੇ ਉਹਨਾਂ ਦੀ ਪ੍ਰਧਾਨਗੀ ਹੇਠ ਜਿਹੜਾ ਹੈ ਅੱਜ ਪਾਰਟੀ ਦੀ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਸੋ ਅੱਜ ਦੀਪਾ ਜੀ ਵੱਲੋਂ ਕਲੇਮ ਕੇ ਮੈਨੂੰ ਵਰਕਰਾਂ ਨੇ ਇਹ ਗੱਲ ਕਹੀ ਕਿ ਵਰਕਰ ਕਹਿੰਦੇ ਨੇ ਤੁਸੀਂ ਇੱਕ ਕਾਂਗਰਸ ਜਾਣੇ ਅੱਜ ਅਕਾਲੀ ਦਲ ਦੇ ਸਾਰੇ ਖੜੇ ਨੇ ਮੇਨ ਬੰਦੇ ਨੇ ਅੱਜ ਅਸੀਂ ਕੋ ਵੱਡੀ ਮੀਟਿੰਗ ਨਹੀਂ ਹੈ ਅੱਜ ਜਿੰਨੇ ਮੇਨ ਮੇਨ ਬੰਦੇ ਨੇ ਸਾਰਿਆਂ ਨੂੰ ਕਿਸੇ ਨੂੰ ਤੁਸੀਂ ਪੁੱ ਫੋਨ ਇਹਨਾਂ ਨੇ ਜ਼ਰੂਰ ਕੀਤੇ ਫੋਨ ਵਿਦੀਪਾ ਜੀ ਨੇ ਕੀਤੇ ਬੜੇ ਵਾਰੀ ਕੀਤੇ ਤੇ 15 ਫੋਨ ਆਏ ਕਿ ਤੁਸੀਂ ਸਾਡੀ ਪਾਰਟੀ ਮੇਰੇ ਨਾਲ ਚੱਲੋ ਪਰ ਕਿਸੇ ਵੀ ਵਰਕਰ ਨੇ ਨਹੀਂ ਚੱਲੇ ਮੈਂ ਇੱਥੇ ਗੱਲ ਹੋਰ ਵੱਡੀ ਕਹਿਣੀ ਚਾਹੁੰਦਾ ਕਿ ਦੀਪਾ ਜੀ ਨੇ ਪਿਛਲੇ ਦਿਨ ਇੱਕ ਬਿਆਨ ਦਿੱਤਾ ਕਿ ਸ਼੍ਰੀ ਅਕਾਲ ਤਖਸਾਲ ਸਾਹਿਬ ਦੀ ਜਿਹੜੀ ਹੁਣ ਵੀ ਕੱਲ ਵੀ ਤੁਹਾਡੇ ਚੈਨਲ ਤੇ ਕਿਤੇ ਗੱਲ ਕੀਤੀ ਕਿ ਅਕਾਲ ਤਖਸਾਲ ਸਾਹਿਬ ਦੇ ਫੈਸਲੇ ਤੋਂ ਬਾਅਦ ਅਕਾਲ ਤਖਸਾਲ ਸਾਹਿਬ ਤੋਂ ਬਾਅਦ ਜਿਹੜਾ ਉਹ ਫੈਸਲਾ ਹੋਇਆ ਉਹ ਨਹੀਂ ਮੰਨਿਆ ਤੇ ਇਸ ਕਰਕੇ ਮੈਨੂੰ ਦੁੱਖ ਲੱਗਿਆ ਮੈਂ ਪਾਰਟੀ ਛੱਡੀ ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅਕਾਲ ਤਖਤ ਸਾਹਿਬ ਦੀ ਗੱਲ ਕਰਨ ਵਾਲੇ ਉਸ ਪਾਰਟੀ 'ਚ ਗਏ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢੈਢੇਰੀ ਕੀਤਾ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਟੈਂਕਾਂ-ਤੋਪਾਂ ਨਾਲ ਹਮਲਾ ਕੀਤਾ ਉਹ ਅਕਾਲ ਤਖਤ ਸਾਹਿਬ ਦੇ ਜਿਹੜੀ ਪਾਰਟੀ ਖਿਲਾਫ ਚੱਲਦੀ ਸੀ ਉਹ ਪਾਰਟੀ ਦੇ ਵਿੱਚ ਦੀਪਾ ਜੀ ਨੇ ਜੁਆਇਨਿੰਗ ਕੀਤੀ ਹੈ ਸੋ ਅੱਜ ਉਹਨਾਂ ਨੂੰ ਮੁਬਾਰਕਾਂ ਵੀ ਦੇਵਾਂਗੇ ਤਾਂ ਸਾਰੇ ਵੀ ਭਾਈ ਕੋਈ ਗੱਲ ਨਹੀਂ ਪਰ ਇਹਨਾਂ ਵਰਕਰਾਂ ਵੱਲੋਂ ਸਾਡੇ ਵੱਲੋਂ ਲੀਡਰਸ਼ਿਪ ਵੱਲੋਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਕਦੇ ਵੀ ਉਹਨਾਂ ਨੂੰ ਨਾ ਨਕਾਰਿਆ ਗਿਆ ਸਿੱਧੀ ਪ੍ਰਧਾਨ ਸਾਹਿਬ ਨਾਲ ਗੱਲ ਹੁੰਦੀ ਸੀ ਜਿੰਨੀਆ ਟੀਮ ਸਾਡੀ ਕਾਲੀ ਜਲ ਦੀ ਖੜੀ ਹੈ ਅ ਜੇਲਾ ਪ੍ਰਧਾਨ ਸਾਹਿਬ ਵੀ ਉਸ ਤੋਂ ਬਾਅਦ ਸੰਬੋਧਨ ਕਰਨ ਗਿਆ ਸੀ ਸਾਰੇ ਜਾਨੇ ਪਾਰਟੀ ਨਾਲ ਇਸ ਹਲਕੇ ਦੇ ਵਿੱਚ ਮਜ਼ਬੂਤੀ ਨਾਲ ਖੜੇ ਆ ਸਾਰੀ ਇੱਕ ਟੀਮ ਦੇ ਤੌਰ ਤੇ ਕੰਮ ਕਰ ਰਹੇ ਆ ਇੱਥੇ ਤਗੜੇ ਹੋ ਕੇ ਆਉਣ ਵਾਲਾ ਸਮਾਂ ਜਿਹੜਾ ਤੁਸੀਂ ਦੇਖੋਗੇ ਸਨਾਨ ਚ ਇੱਕ ਚੰਗੀ ਲੀਡਰਸ਼ਿਪ ਜਿਹੜੀ ਆ ਉਹ ਪੈਦਾ ਹੋਊਗੀ ਤੇ ਤਗੜੇ ਹੋ ਕੇ ਜਿਹੜੀ ਇਹ ਲੜਾਈ ਲੜਨਗੇ ਇਹ ਸਾਰੇ ਜਿੰਨੇ ਬੈਠਾ ਸੀ ਸਾਰੇ ਇੱਕ ਇੱਕ ਸੁਰ ਹੋ ਕੇ ਇੱਕ ਮੋਟੋਕ ਇੱਕ ਟੀਮ ਬਣਾ ਕੇ ਜਿਹੜਾ ਉਹ ਕੰਮ ਕਰ ਲਾ ਇਸ ਤਰ੍ਹਾਂ ਨੂੰ ਲੈ ਕੇ ਪਾਰਟੀ ਦੀ ਹਾਈ ਕਮਾਂਡਾ ਕੀ ਕਹਿਣਾ ਹੈ ਕਿ ਇਹਨੂੰ ਲੈ ਕੇ ਕੋਈ ਅੰਸ਼ ਰਸਮੀਸ਼ਾ ਵੀ ਕੀਤੀ ਜਾ ਰਹੀ ਹੈ ਦੇਖੋ ਪਾਰਟੀ ਦੇ ਵਿੱਚ ਦੇਖੋ ਇੱਕ ਹਲਕਾ ਇੰਚਾਰਜ ਦਾ ਅਹੁਦਾ ਦਿੱਤਾ ਬੜੀ ਹੈਰਾਨੀ ਦੀ ਗੱਲ ਹੈ ਕਿ ਦੀਪਾ ਜੀ ਨੂੰ ਅੱਜ ਤੱਕ ਉਹਨਾਂ ਦੇ ਸਿਆਸੀ ਕੈਰੀਅਰ ਦੇ ਵਿੱਚ ਕਿਸੇ ਵੀ ਰੈਕੋਗਨਾਈਜ਼ਡ ਪਾਰਟੀ ਨੇ ਉਹਨਾਂ ਨੂੰ ਹਲਕਾ ਇੰਚਾਰਜ ਨਹੀਂ ਲਾਇਆ ਕੱਲਾ ਸ਼੍ਰੋਮਣੀ ਕੱਲ ਦਾ ਸੀ ਜਿਹਨੇ ਉਹਨਾਂ ਨੂੰ ਹਲਕਾ ਇੰਚਾਰਜ ਕਰਾਇਆ ਅਸੀਂ ਸਰਪੰਚ ਠੀਕ ਹੈ ਤੇ ਅਸੀਂ ਅਸੀਂ ਸਰਪੰਚ ਜਾ ਕੇ ਉਹਨਾਂ ਨੂੰ ਸਾਡੇ ਸਾਰੇ ਵਰਕਰ ਉਹਨਾਂ ਨੂੰ ਜਿਹੜਾ ਹਲਕੇ ਦੀ ਨੁਮਾਇੰਦਗੀ ਦਿਵਾ ਕੇ ਲੈ ਕੇ ਆਏ ਪਰ ਉਹਨਾਂ ਵੱਲੋਂ ਅੱਜ ਛੱਡ ਕੇ ਜਾਣਾ ਦੇਖੋ ਪਾਰਟੀ ਨੂੰ ਉਹਨਾਂ ਨੂੰ ਬਹੁਤ ਵੱਡਾ ਮਾਨ ਸਤਕਾਰ ਦਿੱਤਾ ਸੀ ਤੇ ਜਦੋਂ ਕੋਈ ਪਾਰਟੀ ਦਾ ਲਾਇਆ ਹੋਇਆ ਨੁਮਾਇੰਦਾ ਜਾਂਦਾ ਉਹਦਾ ਦੁੱਖ ਜ਼ਰੂਰ ਇਸ ਗੱਲ ਦਾ ਹੁੰਦਾ ਕਿ ਯਾਰ ਅਸੀਂ ਤੈਨੂੰ ਇਹਨਾਂ ਮਾਨ ਸਤਕਾਰ ਦਿੱਤਾ ਪਰ ਤੁਸੀਂ ਉਸ ਮਾਨ ਸਤਕਾਰ ਦਾ ਮੁੱਲ ਨਹੀਂ 모ੜਿਆ ਜਾਂ ਉਹਦਾ ਮਾਣ ਨਹੀਂ ਰੱਖਿਆ ਪਰ ਅੱਜ ਉਹਨਾਂ ਵੱਲੋਂ ਜਾਣਾ ਜਿਹੜਾ ਉਹ ਬੜਾ ਹੀ ਮੰਦ ਭਾਗ ਹੈ ਤੇ ਪਾਰਟੀ ਜਿਹੜੀ ਆ ਕੋਈ ਗੱਲ ਨਹੀਂ ਇਹ ਸਮੁੰਦਰ ਹੈ ਮੈਂ ਹਮੇਸ਼ਾ ਕਹਣਾ ਪਾਰਟੀ ਸਮੁੰਦਰ ਹੈ ਚੋ ਇੱਕ ਅੱਧੀ ਬੂੰਦ ਨਿਕਲ ਗਈ ਕਿ ਪੈ ਗਈ ਕੋਈ ਫਰਕ ਨਹੀਂ ਪੈਂਦਾ ਪਾਰਟੀ ਇਹਨਾਂ ਨਾਲ ਆ ਜਿੰਨੇ ਖੜੇ ਨੇ ਪਾਰਟੀ ਇਹ ਨਾ ਬੰਦਿਆਂ ਦੇ ਨਾਲ ਆ ਪਾਰਟੀ ਕਿਸੇ ਲੀਡਰ ਮੇਰੇ ਨਾਲ ਜਾਂ ਇਹਨਾਂ ਨਾਲ ਇੱਕ ਬੰਦੇ ਨਾਲ ਪਾਰਟੀ ਨਹੀਂ ਆ ਪਾਰਟੀ ਸਾਰੀ ਟੀਮ ਤੇ ਵਰਕਰਾਂ ਨਾਲ ਆ ਸੋ ਅਸੀਂ ਤੱਕੜੇ ਆ ਤੇ ਫਿਰ ਕੋਈ ਨਹੀਂ ਕਈ ਆਉਣਗੇ ਕਈ ਜਾਣਗੇ ਪਹਿਲਾਂ ਵੀ ਕਈ ਆਏ ਤੇ ਕਈ ਗਏ ਕੋਈ ਫਰਕ ਨਹੀਂ ਪੈਂਦਾ ਜੀ ਜਿਵੇਂ ਜਿਵੇਂ ਇਹ ਗਏ ਪੁਰਾਣੇ ਵਰਕਰ ਵੀ ਤੁਹਾਡੇ ਨਾਲ ਸੀ ਹਸਪਾਲ ਜੀ ਹੋਵੇ ਹਸਪਾਲ ਜੀ ਤੁਸੀਂ ਹੋਵੇ ਕਈ ਵਰਕਰ ਨੇ ਹਾਂਜੀ ਉਹਨਾਂ ਨੂੰ ਤਾਂ ਹਲਕਾ ਇੰਚਾਰਜ ਲਾਇਆ ਨਹੀਂ ਗਿਆ ਇਹ ਪਾਰਟੀ ਜੋ ਕਿਸੇ ਜੋ ਆਈ ਦੀ ਇਹਨਾਂ ਨੂੰ ਹਲਕਾ ਇੰਚਾਰਜ ਲਾਇਆ ਗਿਆ ਬਿਲਕੁਲ ਬਿਲਕੁਲ ਉਹਨਾਂ ਨੂੰ ਕਿਉਂ ਨਹੀਂ ਲਾਇਆ ਜਾਂਦਾ ਜੀ ਇਹ ਗੱਲ ਇਹ ਹੈ ਕਿਉਂ ਨਹੀਂ ਲਾਇਆ ਨਹੀਂ ਇਹ ਕੀ ਹੁੰਦਾ ਹੈ ਕਈ ਵਾਰੀ ਨਾ ਪਾਰਟੀਆਂ ਦੇ ਵਿੱਚ ਦੇਖੋ ਇੱਕ ਹਰਾਰ ਕੇ ਹੁਣ ਮੈਂ ਆ ਮੈਨੂੰ ਕਹੋ ਤੁਸੀਂ ਸੰਗਰੂਰ ਭੇਜਤਾ ਅਸੀਂ ਇਹ ਕਈ ਕਹਿੰਦਾ ਸੱਜਤਾ ਉਹ ਜੋਧੇ ਆ ਵਿੱਚ ਹੈ ਅਫਗਾਨਿਸਤਾਨ ਤੋਂ ਲੜਾਈ ਲੜਾ ਦੋ ਸੰਤਾ ਉੱਥੋਂ ਵੀ ਲੜ ਲਾਂਗੇ ਮਸਲਾ ਇਹ ਨਹੀਂ ਹੁੰਦਾ ਕਈ ਵਾਰੀ ਕੀ ਹੁੰਦਾ ਪਾਰਟੀ ਦਾ ਵਿੱਚ ਲੀਡਰ ਜਦੋਂ ਆਉਂਦਾ ਉਹ ਇੱਕ ਮਾਨ ਸਤਕਾਰ ਕੱਦ ਵੱਡਾ ਹੁੰਦਾ ਪਹਿਲਾਂ ਇਲੈਕਸ਼ਨ ਲੜਿਆ ਹੋਇਆ ਤੇ ਉਸ ਕਰਕੇ ਨਾਲੇ ਸਾਡੀ ਉਮਰ ਜੇ ਸਾਡੇ ਜਿਹੜੇ ਯੂਥ ਵਾਲੇ ਨੇ ਇਹਨਾਂ ਦੀ ਟੀਮ ਜਿਹੜੀ ਹੈ ਸਾਡੀ 25 30 ਸਾਲਾਂ ਬਾਅਦ ਵਾਰੀ ਆਈ ਹੈ ਸੋ ਇਹਨਾਂ ਦੀ ਇਹ ਕਿਤੇ ਨਾ ਕਿਤੇ ਇੱਕ ਵਾਰੀ ਕਰਮ ਵੀ ਤਕਦੀਰ ਵੀ ਹੁੰਦੀ ਹੈ ਕਈ ਵਾਰੀ ਬੰਦੇ ਦੇ ਉਹ ਇਨਫਲੂਐਂਸ ਹੀ ਇਹਨਾਂ ਕਰ ਲਾਂਦਾ ਦੇਖੋ ਸੁਖਬੀਰ ਜੀ ਦੇ ਬਹੁਤ ਨੇੜੇ ਵੀ ਰਹੇ ਨੇ ਦੀਪਾ ਜੀ ਅਜ ਕੋਈ ਦੂਰ ਨਹੀਂ ਹੈ ਯੂਨੀਵਰਸਿਟੀ ਟਾਈਮ ਤੇ ਜਾਣਦੇ ਨੇ ਤੇ ਕਈ ਵਾਰੀ ਬੰਦਾ ਉੱਥੇ ਆ ਕੇ ਕੀਰਨੀ ਪਾਉਣ ਲੱਗ ਜਾਂਦਾ ਵੀ ਜੀ ਦੇਖੋ ਜੀ ਮੈਨੂੰ ਤਾਂ ਕਿਸੇ ਪਾਰਟੀ ਨੇ ਕਦੇ ਮਾਨ ਸਤਕਾਰ ਦਿੱਤਾ ਤੁਸੀਂ ਸਾਨੂੰ ਮੈਂ ਤੁਹਾਡੇ ਨਾਲ ਖੜੂਗਾ ਅੰਦਰ ਲੀਆਂ ਗੱਲਾਂ ਮੈਂ ਨਹੀਂ ਕਰਨੀਆਂ ਚਾਹੁੰਦਾ ਬਹੁਤੀਆਂ ਪਰ ਉਸ ਲੈਵਲ ਤੱਕ ਜਦੋਂ ਕਈ ਵਾਰੀ ਬੰਦਾ ਆ ਜਾਂਦਾ ਤੇ ਫਿਰ ਬੰਦਾ ਕਹਿੰਦਾ ਚੱਲ ਕੋਈ ਗੱਲ ਨਹੀਂ ਯਾਰ ਆਪਣਾ ਬੰਦਾ ਜੇ ਆਪਣੇ ਨਾਲ ਇੰਨਾ ਖੜਨੂ ਕਹਿੰਦਾ ਸਾਨੂੰ ਇਹਨਾਂ ਵਿਸ਼ਵਾਸ ਤੋਂ ਆਉਂਦਾ ਤਾਂ ਮੈਨੂੰ ਲੱਗਦਾ ਬੰਦਾ ਉੱਥੇ ਫਿਰ ਖੜ ਜਾਂਦਾ ਸੋ ਇਸ ਕਰਕੇ ਪ੍ਰਦੀਪਾ ਜੀ ਸਾਡੇ ਅਜੇ ਤਾਂ ਸਾਰੀ ਬਹੁਤ ਸਤਕਾਰ ਕਰਦੇ ਜੀ ਹੁਣ ਵੀ ਕਰਦੇ ਆ ਅਸੀਂ ਤਾਂ ਕਦੇ ਕੋਈ ਕੋਈ ਮਾੜੀ ਭਾਸ਼ਾ ਜਾਂ ਸ਼ਬਦਾਵਲੀ ਨਹੀਂ ਬੋਲਦੇ ਪਰ ਇਹ ਵੀ ਦੁੱਖ ਹੁੰਦਾ ਕਿ ਅਸੀਂ ਉਹਨਾਂ ਨੂੰ ਬਹੁਤ ਮਾਨ ਸਤਕਾਰ ਦਿੱਤਾ ਤੇ ਉਹ ਸਾਡੇ ਮਾਨ ਸਤਕਾਰ ਦਾ ਮਾਣ ਨਹੀਂ ਰੱਖਿਆ ਉਹਨਾਂ ਨੇ ਹਲਕਾ ਚਾਰਕ ਅਗਲਾ ਕੰਮ ਤੱਕ ਲਾਇਆ ਜਾਊਗਾ ਜੀ ਬਹੁਤ ਜਲਦੀ ਪਾਰਟੀ ਨਾਲ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਸਾਰਿਆਂ ਦੀ ਜ਼ਿਲ੍ਹਾ ਪ੍ਰਧਾਨ ਸਾਹਿਬ ਸਾਡੇ ਗੱਲ ਕਰਦੇ ਨੇ ਸਾਡੀ ਹੋਰ ਪਾਰਟੀ ਦੀ ਸਾਰੀ ਸਮੂਚੀ ਐਸ ਵਾਰੀ ਇੱਕ ਗੱਲ ਹੋਰ ਕੀਤੀ ਇਹਨਾਂ ਨੇ ਕਿ ਸਾਰੀ ਟੀਮ ਜਿਹੜੀ ਹੈ ਬਣਾ ਕੇ ਅਸੀਂ ਕਹਿੰਨਾ ਹੈ ਉਹ ਬੰਦੇ ਨੂੰ ਲਾਓ ਜਿਹੜਾ ਘਟੋ ਘਟ ਪਾਰਟੀ ਦੇ ਵਿੱਚ ਪਿਛਲੇ 20 30 ਸਾਲਾਂ ਤੋਂ ਮਿਹਨਤ ਕਰ ਰਿਹਾ ਹੈ ਪਾਰਟੀ ਦਾ ਪੱਕਾ ਵਰਕਰ ਹੈ ਜਿਹਦੇ ਭਰੋਸਾ ਹੈ ਕਿ ਪਾਰਟੀ ਤੋਂ ਪਾਸੇ ਨਹੀਂ ਹੋ ਸਕਦਾ ਇਹਜੇ ਬੰਦੇ ਨੂੰ ਕਿਸੇ ਨੂੰ ਵੀ ਲਾ ਦੋ ਸਾਡੇ ਮੈਂ ਇਕਲ ਹੋਰ ਕਹਿਣਾ ਆ ਜਿੰਨੇ ਬੈਠੇ ਨੇ ਨਾ ਇਹਨਾਂ ਚੋਂ ਸਾਰਿਆਂ ਚੋਂ ਮਤਲਬ ਕਈ ਬੰਦੇ ਇਹ ਜਿਹੜੇ ਨੇ ਜਿਹੜੇ ਸਮਰੱਥ ਨੇ ਇਲੈਕਸ਼ਨ ਲੜਨਦੇ ਸੋ ਇਹ ਜੀ ਕੋਈ ਗੱਲ ਨਹੀਂ ਆ ਕਿ ਪਾਰਟੀ ਦੇ ਵਿੱਚ ਕੋਈ ਕਮੀਆਂ ਜਾਂ ਖਲਣ ਪੈ ਜਾਊਗਾ ਜਾਂ ਘਾਟਾ ਪੈ ਜਾਊਗਾ ਬੜੇ ਵੱਡੇ ਵੱਡੇ ਆਈ ਲੀਡਰ ਬਣਦੇ ਨੇ ਯਾਰ ਆਈ ਵਰਕਰਾਂ ਤੋਂ ਲੀਡਰ ਬਣਦੇ ਨੇ ਸਾਡੇ ਵਰਗੇ ਵੀ ਇਹੀ ਬਣੇ ਨੇ ਆਮ ਘਰਾਂ ਚੋਂ ਉੱਠ ਕੇ ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਇੱਕ ਚੰਗਾ ਚਿਹਰਾ ਦੇਖਣ ਨੂੰ ਇੱਥੇ ਮਿਲੂ ਤੁਸੀਂ ਜੀ ਕਮਾਨ ਸੰਭਾਲ ਸਰ ਨਹੀਂ ਨਹੀਂ ਮੈਂ ਮੇਰੀ ਸੁਣੋ ਯਾਰ ਅਸੀਂ ਤਾਂ ਆ ਸਾਰੇ ਕਮਾਨ ਵਾਲੇ ਆ ਮੇਰਾ ਇਕੱਲੇ ਦਾ ਕੀ ਮੈਂ ਤਾਂ ਸੰਗਰੂਰ ਹੈਗਾ ਸੰਗਰੂਰ ਮੈਨੂੰ ਪਾਰਟੀ ਨੇ ਮੌਕਾ ਦਿੱਤਾ ਤੇ ਅੱਜ ਵੀ ਮੈਂ ਤਾਂ ਪਾਰਟੀ ਦੀ ਸੇਵਾ ਉੱਤੇ ਕਰਦਾ ਅੱਜ ਤੱਕ ਤੁਸੀਂ ਬੈਠੇ ਹੋ ਸਾਡੇ ਵੱਲੋਂ ਕਦੇ ਵੀ ਮੈਂ ਪਾਰਟੀ ਦੀ ਹਮੇਸ਼ਾ ਵਫਾਦਾਰੀ ਨਾਲ ਪਾਰਟੀ ਦੇ ਡਿਸਪਲਿਨ ਚ ਰਹਿ ਕੇ ਕੰਮ ਕਰਨ ਵਾਲਾ ਬੰਦਾ ਤੁਹਾਨੂੰ ਅੱਜ ਤੱਕ ਸਾਢੇ 3 ਸਾਲਾਂ ਚ ਪਿਛਲੇ ਚ ਕਦੇ ਕਿਸੇ ਨੂੰ ਇਹ ਸੋਨ ਨੂੰ ਮਿਲਿਆ ਕਿ ਮੈਂ ਕੋਈ ਗੱਲ ਕਹੇ ਜੀ ਗਲਤ ਜਾਂ ਕੋਈ 네ਗਟਿਵ ਜਾਂ ਕਿਸੇ ਦੇ ਖਿਲਾਫ ਕੀਤੀ ਹੋਵੇ ਅਸੀਂ ਸਾਰੇ ਬੰਦੇ ਜਿਹੜੇ ਆ ਸਾਰੇ ਡਿਸਪਲਿਨ ਵਾਲੇ ਆ ਆਸਰੇ ਤੋਂ ਲੱਗ ਜਾਓ ਕਿਸੇ ਨੂੰ ਦੇਖ ਲੋ ਕੋਈ ਬੰਦਾ ਕਹਿੰਦਾ ਜਿੰਨੂੰ ਮਰਜ਼ੀ ਪਾਰਟੀ ਮੌਕਾ ਦੇ ਦੇ ਅਸੀਂ ਉਹਦੇ ਨਾਲ ਖੜੇ ਆ ਉਹਨੂੰ ਅ ਉਦੇ ਨਾਲ ਚੱਲਾਂਗੇ ਇਹ ਪਾਰਟੀ ਦਾ ਫੈਸਲਾ ਹੈ ਕਿ ਨੂੰ ਇੱਥੇ ਇੰਚਾਰਜ ਲਾਉਣਾ ਉਹ ਆਪਦਾ ਸਰਵੇ ਸਿਸਟਮ ਕਰਕੇ ਉਸ ਤੋਂ ਬਾਅਦ ਫੈਸਲਾ ਬੋੜੀਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜੇ ਵੋਟ ਬੈਂਕ ਦੇਖਿਆ ਜਾਵੇ ਬਿਸ਼ਲੇ ਵੀ ਕਾਫੀ ਡਾਊਨ ਆਇਆ ਹੈ ਤੇ ਕਿਤੇ ਨਾ ਕਿਤੇ ਭਾਜਪਾ ਨਾਲ ਜਿਵੇਂ ਅਟੈਚਮੈਂਟ ਸੀ ਕੀ ਤੁਸੀਂ ਟੋਟਾ ਕੀ ਬੀਵਾ ਭਾਜਪਾ ਨਾਲ ਦੇਖੋ ਇੱਕ ਚੀਜ਼ ਕਲੀਅਰ ਕੀਤੀ ਹੈ ਪਾਰਟੀ ਨੇ ਬਈ ਸਭ ਤੋਂ ਪਹਿਲਾਂ ਬਿਆਨ ਮੇਰਾ ਆਇਆ ਸੀ ਕਿ ਅਸੀਂ ਪਾਰਟੀ ਪੰਜਾਬ ਦੇ ਹਾਲਾਤ ਇਹ ਜੇ ਪੈਦਾ ਕਰਦੇ ਅੱਜ ਤੁਸੀਂ ਜੇ ਪੰਜਾਬ ਦੇ ਹਾਲਾਤ ਦੇਖੋ ਜਦੋਂ 2017 'ਚ ਸ਼੍ਰੋਮਣੀ ਕਲਦਲ ਦੀ ਸਰਕਾਰ ਗਈ ਸੀ 1.82 ਲੱਖ ਕਰੋੜ ਦਾ ਕਰਜ਼ਾ ਸੀ ਜਿਹੜੇ 70 ਸਾਲਾਂ 'ਚ ਲੁੱਟਣ ਦੀ ਗੱਲ ਕਰਦੇ ਸੀ ਤੇ ਉਸ ਤੋਂ ਬਾਅਦ ਕੈਪਟਨ ਸਾਹਿਬ ਆਏ 2.75 ਲੱਖ ਕਰੋੜ ਹੋਇਆ ਇਹ ਸਰਕਾਰ ਨੇ 3 ਸਾਲਾਂ 'ਚ ਸਵਾ ਲੱਖ ਕਰੋੜ ਰੁਪਏ ਤੋਂ ਉੱਪਰ ਕਰਜ਼ਾ ਲੈ ਲਿਆ ਤੇ ਜਿੱਦੇ ਸਰਕਾਰ ਜਾਊਗੀ 5 ਲੱਖ ਕਰੋੜ ਤੋਂ ਉੱਤੇ ਕਰਜ਼ਾ ਹੋਊਗਾ ਸੋ ਪੰਜਾਬ ਨੂੰ ਇੱਕ ਇਹੋ ਜਿਹੀ ਰਹਿਨਮਾਈ ਦੀ ਲੋੜ ਹੈ ਪੰਜਾਬ ਨੂੰ ਇੱਕ ਇਹੋ ਜਿਹੀ ਲੀਡਰ ਦੀ ਲੋੜ ਹੈ ਜਿਹੜਾ ਪੰਜਾਬ ਨੂੰ ਪ੍ਰੋਗਰੈਸਿਵ ਕਰਕੇ ਪਹਿਲਾਂ ਤਾਂ ਕਰਜ਼ੇ ਦੀ ਪੰਡ ਤੋਂ ਮੁਕਤੀ ਦਿਵਾਵੇ ਤੇ ਜਿੱਥੇ ਪੰਜਾਬ ਦੇ ਹਿੱਟਾਂ ਦੀ ਗੱਲ ਕਰੂਗਾ ਜਿਹੜੀ ਪਾਰਟੀ ਜਿਹੜੀ ਸਰਕਾਰ ਕੇਂਦਰ ਦੀ ਪੰਜਾਬ ਦੇ ਲਈ ਕੰਮ ਕਰੂਗੀ ਪੰਜਾਬ ਦੀਆਂ ਮੰਗਾਂ ਤੇ ਕੰਮ ਕਰੂਗੀ ਕਰਜ਼ੇ ਮਾਫੀ ਦੀ ਗੱਲ ਹੈ ਕਿਸਾਨੀ ਦੀ ਗੱਲ ਹੈ ਬੰਦੀ ਸਿੰਘਾਂ ਦੀ ਗੱਲ ਹੈ ਜਾਂ ਕੋਈ ਹੋਰ ਪੰਜਾਬ ਨੂੰ ਇੱਕ ਪੈਕੇਜ ਦੇਣ ਦੀ ਗੱਲ ਹੈ ਜਦੋਂ ਉਹ ਗੱਲ ਕਰੂਗੀ ਤਾਂ ਡੈਫੀਨੇਟ ਹੈ ਉਹਦੇ ਨਾਲ ਸਮਝੌਤਾ ਕਰਨ 'ਚ ਕੋਈ ਹਿਚ ਨਹੀਂ ਕਰਨੀ ਚਾਹੀਦੀ ਪਾਰਟੀ ਦੇ ਸਾਰੇ ਲੀਡਰਸ਼ਿਪ ਵੀ ਕਹਿੰਦੀ ਹੈ ਬਾਕੀ ਸਾਰੇ ਸਾਹ ਦੋਨੇ ਪਾਸੇ ਹਰ ਪਾਰਟੀ ਦਾ ਬੰਦਾ ਇਹ ਗੱਲ ਕਰਦਾ ਕਿਉਂਕਿ ਲੜਾਈ ਲੜਨੀ ਹੈ ਜੇ ਪਲਾ ਤਾਂ ਹੋ ਸਕਦਾ ਹੈ ਜੇ ਤੁਹਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲ ਦਲ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਉਗੀ ਜੇ ਸਰਕਾਰ ਨਹੀਂ ਆਉਂਦੀ ਤਾਂ ਇਹ ਗੱਲ ਮੰਨ ਲਿਓ ਤੁਸੀਂ ਕਿ ਪੰਜਾਬ ਦੇ ਹਾਲਾ ਜਿਹੜੇ ਨੇ ਸ਼੍ਰੀਲੰਕਾ ਨਾਲੋਂ ਵੀ ਭੜੇ ਹੋਣਗੇ ਸੋ ਅੱਜ ਜ਼ਰੂਰ ਤਾਂ ਜਿਹੜੀ ਖੇਤਰੀ ਪਾਰਟੀ ਦੀ ਹੈ ਪੰਜਾਬ ਨੂੰ ਉਹਦੇ ਲਈ ਲੜਾਈ ਦੇ ਲਈ ਸਾਨੂੰ ਬੈਕਅਪ ਲਈ ਨਾਲ ਇਕੱਠੇ ਹੋ ਕੇ ਪੰਜਾਬ ਦੇ ਹਿੱਤਾਂ ਲਈ ਜਿਹੜਾ ਅਸੀਂ ਪੰਜਾਬ ਦੀ ਲੜਾਈ ਲੜਦੇ ਆ ਸਾਡੀ ਸਿਆਸਤ ਜਿਹੜੀ ਹੈ ਜੇ ਸਹੀ ਦੇ ਕੋਟਾਰੀ ਤੋਂ ਖਨੌਰੀ ਤੇ ਚੰਡੀਗੜ੍ਹ ਤੋਂ ਫਿਰੋਜ਼ਪੁਰ ਇਦੋਂ ਵੱਡੀ ਦਾ ਸਾਡੀ ਸਿਆਸਤ ਹੀ ਹੈ ਨਹੀਂ ਸੋ ਸਿੱਧਾ ਪੰਜਾਬ ਦੀ ਗੱਲ ਕਰਨੀ ਆ ਪੰਜਾਬੀਆਂ ਦੀ ਗੱਲ ਕਰਨੀ ਆ ਸੋ ਸਾਡੀ ਲੜਾਈ ਇੱਥੇ ਤੱਕ ਐ ਸੋ ਅਸੀਂ ਚਾਹੁੰਦੇ ਆ ਕਿ ਪੰਜਾਬੀ ਅੱਜ ਦੇਖੋ ਪਾਰਟੀਆਂ ਦੇ ਵਿੱਚ ਬੰਦੇ ਆਉਂਦੇ ਜਾਂਦੇ ਰਹਿੰਦੇ ਹੁੰਦੇ ਨੇ ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਗੱਲ ਇਹ ਆ ਕਿ ਵਰਕਰ ਨਾ ਟੁੱਟੇ ਜਿਹੜੇ ਕੰਮ ਕਰਨ ਵਾਲੇ ਬੰਦੇ ਨੇ ਮਿਹਨਤੀ ਬੰਦੇ ਨੇ ਉਹਨਾਂ ਦਾ ਮਾਨ ਸਤਕਾਰ ਬਣਿਆ ਰਹੇ ਉਹ ਇਕੱਠੇ ਰਹਿਣ ਤੇ ਉਹ ਪਾਰਟੀ ਦੇ ਵਿੱਚ ਵਧੀਆ ਕੰਮ ਕਰਨ ਤੇ ਚੜ੍ਹਦੀ ਕਲਾ 'ਚ ਕਰਨ ਤੇ ਪਾਰਟੀ ਜਿਹੜੀ ਐ ਮੈਂ ਹਮੇਸ਼ਾ ਕਹਿੰਨਾ ਕਿ ਪ੍ਰਧਾਨ ਸਾਹਿਬ ਤੋਂ ਲੈ ਕੇ ਥੱਲੇ ਤੱਕ ਹਰ ਬੰਦਾ ਉਹਨਾਂ ਨੂੰ ਸਤਕਾਰ ਦੇਵੇ ਇਹੀ ਚੀਜ਼ ਸਾਡੀ ਬਾਸ ਤੇ ਮੰਤਰੀ ਅਮਨ ਅਰੋੜਾ ਦੀ ਹਲਕੇ ਦੇ ਵਿੱਚ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਯਾਰ ਗੱਲ ਇਹ ਹੈ ਜਹਜੇ ਸਰਕਾਰ ਦੇ ਵਿੱਚ ਅਮਨ ਅਰੋੜਾ ਤੋਂ ਅੱਜ ਦੇ ਟਾਈਮ ਤੇ ਪਾਵਰਫੁੱਲ ਬੰਦਾ ਹੈ ਪ੍ਰਧਾਨ ਵੀ ਹੋ ਤੇ ਮੰਤਰੀ ਵੀ ਹੋ ਪਰ ਮੈਨੂੰ ਨਹੀਂ ਲੱਗਦਾ ਵੀ ਉਸ ਲੈਵਲ ਦੀ ਕਾਰਗੁਜ਼ਾਰੀ ਕਿ ਤੁਸੀਂ 4 ਚੀਜ਼ਾਂ ਦੇ 100 ਕਰੋੜ ਦਾ ਕੰਮ ਕਰਾ ਵੀ ਲਓਗੇ ਫਿਰ ਕਿੱਡੀ ਗੱਲ ਹੈ ਦੇ ਹਲਕੇ ਤੁਸੀਂ 5 ਸਾਲਾਂ ਦਾ 100 ਕਰੋੜ ਦਾ ਕੰਮ ਕਰਾਤਾ ਕੋਈ ਵੱਡੀ ਗੱਲ ਨਹੀਂ ਹੈ ਇਹ ਤੁਸੀਂ ਦੇਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਇਹ ਤੁਸੀਂ ਦੇਖੋ ਜਦੋਂ ਚਾਹੇ ਸਾਡੇ ਪੁਰਾਣੇ ਲੀਡਰ ਰਹੇ ਨੇ ਕਿੰਨੇ ਕੰਮ ਕਰਦੇ ਆ ਜਿਹੜੀਆਂ ਚੀਜ਼ਾਂ ਪੰਜਾਬ ਦੇ ਵਿੱਚ ਤੁਸੀਂ ਵਿਕਰਮ ਸਿੰਘ ਮਜੀਠੀਆ ਦਾ ਕੰਮ ਦੇਖੋ इवन ਇਹ ਵਾਲੀ ਸਾਡੇ ਨਾਲ ਸੀ ਕੱਲਾ ਐਮਐਲਏ ਸੀ ਉਹਦੇ ਕੰਮ ਦੇਖੋ ਸੋ ਇਹ ਕੋਈ ਬਹੁਤ ਵੱਡੀਆਂ ਗੱਲਾਂ ਨਹੀਂ ਹੈਗੀਆਂ ਪਰ ਇਹ ਹੈ ਵੀ ਅੱਜ ਪੰਜਾਬ ਦੇ ਵਿੱਚ ਕੱਲੀ ਤੁਸੀਂ ਅਮਨ ਰੋੜੇ ਦੀ ਕਾਰਗੁਜ਼ਾਰੀ ਨਾ ਦੇਖੋ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇਖੋ ਤੁਸੀਂ ਇਹ ਦੇਖੋ ਕਿ ਆਮ ਆਦਮੀ ਪਾਰਟੀ ਨੇ ਹਾਲਾਤ ਕਹੇ ਜੇ ਬਣਾਤੇ ਲੈਂਡ ਆਰਡਰ ਤੇ ਫੇਲ ਡਿਵੈਲਪਮੈਂਟ ਤੇ ਫੇਲ ਸੜਕਾਂ ਦੇ ਉੱਤੇ ਪੈਚ ਵੀ ਨਹੀਂ ਲੱਗ ਰਹੇ ਸੜਕ ਬਣਾਉਣ ਦੀ ਤਾਂ ਦੂਰ ਦੀ ਗੱਲ ਹੈ ਠੀਕ ਹੈ ਫਿਰ ਡਿਵੈਲਪਮੈਂਟ ਦੇ ਨਾਂ ਤੇ ਜਮਾ 0 ਤੇ ਉਸ ਤੋਂ ਬਾਅਦ ਜਿੰਨੇ ਵਾਅਦੇ ਕੀਤੇ ਉਹ ਵੀ ਜ਼ੀਰੋ ਸੋ ਇਸ ਕਰਕੇ ਅੱਜ ਦੇ ਜਿਹੜੇ ਹਾਲਾਤਾਂ ਦੇ ਵਿੱਚ ਜਿਹੜਾ ਪੰਜਾਬ ਦੇ ਜੇ ਕੋਈ ਵਾਗਦਾਰ ਸਹੀ ਤਰ੍ਹਾਂ ਸੰਭਾਲ ਸਕਦਾ ਹੈ ਉਹ ਸ਼੍ਰੋਮਣੀ ਕਾਲ ਦਲ ਹੈ ਤੇ ਮੈਂ ਕਹੂੰਗਾ ਕਿ ਪ੍ਰਧਾਨ ਸਾਹਿਬ ਵੀ ਦੋਸ਼ਾਬ ਜਰੂਰ ਇਸ ਗੱਲ ਤੇ ਕਰੋ ਆਜੋ ਜਲਾ ਪ੍ਰਧਾਨ ਸਰਦਾਰ ਤੇਂਦਰ ਸਿੰਘ ਸੰਘੇੜੀ ਸਾਹਿਬ ਸਭ ਤੋਂ ਪਹਿਲਾਂ ਤਾਂ ਸਾਡੇ ਸਰਕਾਰ ਜੋ ਪ੍ਰੈਸ ਵਾਲੇ ਵੀਰਾਂ ਦਾ ਬਹੁਤ-ਬਹੁਤ ਸੁਆਗਤ ਸਾਡੇ ਜਿੰਨੇ ਵੀ ਵਿਧਾਨ ਸਭਾ ਹਲਕੇ ਦੀ ਲੀਡਰਸ਼ਿਪ ਆਈ ਹੈ ਉਹਨਾਂ ਨੂੰ ਵੀ ਜੇ ਆ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਬਿਜੇਂਦਰ ਦੀਪਾ ਜੀ ਭਾਵੇਂ ਕਾਗਰਸ ਚਲੇ ਗਏ ਉਹਨਾਂ ਦੀ ਪੁਰਾਣੀ ਪਾਰਟੀ ਸੀ ਆ ਜਿਹੜਾ ਸਾਡਾ ਵਰਕਰ ਹੈ ਸਾਡੇ 6 ਸਰਕਲ ਪ੍ਰਧਾਨ ਨੇ ਜਿਹਦੇ ਵਿੱਚ 5 ਜੂਰੇ ਹਾਜ਼ਰ ਨੇ ਥੋੜੀ ਹਾਜ਼ਰੀ ਦੇ ਵਿੱਚ ਇੱਕ ਸਾਡੇ ਇੰਗਲੈਂਡ ਗਏ ਹੋਏ ਨੇ ਚੀਮਾ ਸਾਹਿਬ ਪਹਿਲਾਂ ਗੁਲਤੀ ਸਾਹਿਬ ਨੇ ਜ਼ਿਕਰ ਕੀਤਾ ਸਰ ਇਹ ਹੀ ਲੋਕ ਬਿਜੇਂਦਰ ਸਿੰਘ ਦੀਪਾ ਜੀ ਨੂੰ ਹਲਕਾ ਨਿਯਾਜ ਲਵਾ ਕੇ ਲੈਣ ਸੀ ਇਹ ਗੱਲ ਕਹਿੰਦੇ ਸੀ ਸਾਡਾ ਪਾਰਟੀ ਪ੍ਰਧਾਨ ਤਸਵੀਰ ਸਿੰਘ ਜੀ ਬਾਦਲਪੁਰ ਇਹ ਬਾਦਲ ਸਾਹਿਬ ਕਿਤੇ ਹਲਕਾ ਨਿਯਾਜ ਨਾ ਬਦਲ ਜੇ ਸਾਡੇ ਚ ਇੱਕ ਵੀਰ ਨੇ ਕਹੀ ਸੀ ਗੱਲ ਕਹਿੰਦਾ ਬਾਦਲ ਸਾਹਿਬ ਕਹਿੰਦੇ ਮੈਂ ਜਵਾਨ ਦਾ ਪੱਕਾ ਮੈਂ ਹਲਕਾ ਚਾਰਜ ਲਾਤਾ ਇਹੀ ਰਹੂਗਾ ਪਰ ਲੇਕਿਨ ਜੇ ਜਿੰਦਰ ਸਿੰਘ ਦੀਪਾ ਜੂ ਨਿੱਕ ਕਰ ਗਿਆ ਫਿਰ ਕੌਣ ਜਿੰਦਰ ਬਾਖੂਗਾ ਇਹੀ ਖੁਸ਼ਪਾਲ ਸਿੰਘ ਵੀਰ ਉਹਨਾਂ ਦੀ ਸਾਰੀ ਟੀਮ ਉਹਨਾਂ ਨੂੰ ਹਲਕਾ ਚਾਰਜ ਬਣਾ ਕੇ ਲੈ ਸੀ ਹਾਲਾਂਕਿ ਪ੍ਰਧਾਨ ਸਾਹਿਬ ਕੁਝ ਵਿਚਾਰ ਕਰਦੇ ਸੀ ਪਰ ਇਹਨਾਂ ਨੇ ਇੰਨਾ ਕਲੇਮ ਕੀਤਾ ਇੰਨੀ ਡਿੜਤਾ ਨਾਲ ਇੰਨੀ ਵਿਸ਼ਵਾਸ ਨਾਲ ਪ੍ਰਗਟ ਕੀਤਾ ਕਿ ਅਸੀਂ ਸਾਰੇ ਮੋਢਾ ਮੋਢਾ ਲਾ ਕੇ ਚੱਲਾਂਗੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਸਿਰ ਵੀ ਝੁਕਾਉਣਾ ਇਸ ਸਮੁੱਚਾ ਵਿਧਾਨ ਸਭਾ ਹਲਕਾ ਸਨਾਬਕੀ ਇਹ ਜਿਉਂਦੇ ਤਿਉਂ ਖੜੇ ਨੇ ਉਹਨਾਂ ਨੇ ਬੜੇ ਫੋਨ ਕੀਤੇ ਕਿ ਸਾਡੇ ਨਾਲ ਆ ਜੋ ਇਹ ਕਹਿੰਦਾ ਸੀ ਸ਼ਰੋਮ ਨੇ ਕਾਲੇਦਨ ਜੀ ਦਾ ਚੋਣ ਸੰਨ ਤੱਕੜੀ ਹੈ ਆ ਸਾਡੇ ਲੌਂਗਵਾਲੀ ਟੀਮ ਖੜੀ ਆ ਚਾਹਲ ਸਾਹਿਬ ਮੱਤੀ ਜੀ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜੇ ਪਾਰਟੀ ਨਾਲ ਡੱਟੇ ਨੇ ਹਮੇਸ਼ਾ ਹੀ ਸਾਡੇ ਦੇ ਸੰਕਟ ਆ ਪਾਰਟੀ ਦੇ ਪਿਛਲੇ ਲੌਂਗਵਾਲ ਦੇ ਵਿੱਚ ਵੀ ਲੌਂਗਵਾਲ ਸਾਹਿਬ ਵੀ ਚਲੇ ਗਏ ਸਾਡੇ ਚੁੰਦਾ ਸਾਹਿਬ ਵੀ ਚਲੇ ਗਏ ਉਹਨਾਂ ਨੇ ਬੜੇ ਯਤਨ ਕੀਤੇ ਵਿਧਾਨ ਸਭਾ ਹਲਕਾ ਲਹਿਰੇ ਦੇ ਵਿੱਚ ਵੀ 6 ਸਰਕੂ ਪ੍ਰਧਾਨ 11 ਸਾਡੇ ਜਿਹੜੇ ਦਾ ਇੱਕ ਬੰਦਰ ਨਹੀਂ ਗਏ ਤੁਸੀਂ ਮੀਡੀਆ ਵਾਲੇ ਦੇਖੋ ਜਿਹੜਾ ਸਾਰਾ ਵਿਚਾਰ ਕੀਤੀ ਹੋ ਗਈ ਐਸ ਤਰੀ ਸੁਨਾਮ ਵਾਲਕੇ ਦੇ ਵਿੱਚ ਵੀ ਇਹ ਬਲਤ ਹੁੰਦਾ ਸਾਹ ਪਾਰਲੀਮੈਂਟ ਦੀ ਚੋਣ ਲੜੇ ਭਾਵੇਂ ਵੋਟਾਂ ਘੱਟ ਪਈਆਂ ਇੱਕ ਵੀ ਬੰਦਾ ਸਾਡਾ ਸਿੰਗਲ ਬੰਦਾ ਸ਼੍ਰੋਮਣੀ ਅਕਾਲੀਆ ਛੱਡ ਕੇ ਨਹੀਂ ਗਿਆ ਸਾਨੂੰ ਇਸ ਗੱਲ ਤੇ ਮਾਣ ਹੈ ਸਾਡੇ ਪ੍ਰਧਾਨ ਸਾਹਿਬ ਤੇ ਮਾਨ ਸਰਸਵੀਰ ਸਿੰਘ ਜੀ ਬਾਦ ਸਾਹਿਬ ਤੇ ਜਿਹੜੇ ਬਹੁਤ ਜ਼ਿਆਦਾ ਸਖਤ ਮਿਹਨਤ ਕਰ ਰਹੇ ਨੇ ਲੁਧਿਆਣੇ ਦੇ ਚੋਣ ਦੇ ਵਿੱਚ ਵੀ ਜਰਰਾਤੇ ਕਰਕੇ ਉਹਨਾਂ ਨੇ ਹੁਣ ਸਾਡੇ ਜਿਹੜੀ ਇਹ ਗੱਲ ਹੈ ਇਹ ਕੌਣ ਤੁਸੀਂ ਵੀ ਸਵਾਲ ਕੀਤਾ ਵੀ ਲੀਡਰ ਬੋਲਦੀ ਸਾਹਿਬ ਨੇ ਕਿਹਾ ਕਿ ਲੀਡਰ ਸਾਹਿਬ ਜਿਹੜੇ ਸਾਡੇ ਵਿਧਾਨ ਸਭਾ ਹਲਕੇ ਦੇ ਵਿੱਚੋਂ ਲੱਗਣਗੇ ਉਹ ਥੋੜੇ ਜੀ ਲੱਗਣਗੇ ਜਿਹੜੇ ਵਰਕਰ ਨੇ ਜਿਹੜੇ ਪਾਰਟੀ ਉਸ ਮਰਪਤ ਨੇ ਜਿਨ੍ਹਾਂ ਨੇ ਪਾਰਟੀ ਲਈ ਜਾਨ ਕੀਤੀ ਹੈ ਕੁਰਬਾਨੀਆਂ ਕੀਤੀਆਂ ਨੇ ਉਹੀ ਲੋਕਾਂ ਕੇ ਹੋਣਗੇ ਆ ਜੋ ਤੇ ਪ੍ਰਧਾਨ ਬੈਠੇ ਨੇ ਹਰਪਾਲ ਸਿੰਘ ਕਿਰਿਆਲ ਸਾਹਿਬ ਇਹਨਾਂ ਦੇ ਵੀ ਸਾਰਾ ਜੋਤ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਸਹੀਆਂ ਸਾਰੇ ਦੇ ਵਿੱਚ ਇੱਕ ਕੋਈ ਭਰੋਸਾ ਦਿੱਤਾ ਗਿਆ ਕਿ ਸਾਡੀ ਜਿਹੜੀ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ ਜੋ ਪਾਰਟੀ ਪ੍ਰਧਾਨ ਸਰ ਸੁਵੀਰ ਸਿੰਘ ਬਾਦਲ ਜਿਹਨੂੰ ਵੀ ਹਲਕਾ ਚਾਰਜ ਲਾਉਣਗੇ ਸਾਡੀ ਇੱਕੋ ਹੀ ਮੰਗ ਹੈ ਕਿ ਸੰਗਤ ਦੀ رائے ਲੈ ਕੇ ਹੀ ਹਲਕਾ ਚਾਰਜ ਲਾਇਆ ਜਾਵੇ ਜਿਸ ਤਰ੍ਹਾਂ ਪਹਿਲਾਂ ਲਾਇਆ ਸੀ ਠੀਕ ਹੈ ਪਹਿਨਾਂਲੇ ਭੱਜ ਕੇ ਕੋਈ ਪਰਵਾਹ ਨਹੀਂ ਉਧਰ ਵੀ ਵਿਰੋਧ ਹੋ ਰਿਹਾ ਕਾਂਗਰਸ ਪਾਰਟੀ ਦੇ ਵਿੱਚ ਵੀ ਕਿਸੇ ਨੇ ਕੋਈ ਸਲਾਹ ਜਿੰਨੇ ਵਰੀ ਹਲਕਾਂ ਚਾਜੇ ਤੁਹਾਡੇ ਜਿਹੜੇ ਤੁਸੀਂ ਮਾਡੀ ਮੀਡੀਆ ਤੇ ਘੂਰ ਕੇ ਗੱਲ ਕਰ ਲੋ ਕਿਸੇ ਨੂੰ ਕੋਈ ਪਤਾ ਨਹੀਂ ਕਿ ਜਨਦਰ ਸਿੰਘ ਦੀਪਾ ਪਾਰਟੀ ਸ਼ਾਮਿਲ ਉਹਨਾਂ ਨੇ ਆਪਣਾ ਫੈਸਲਾ ਲਿਆ ਉਹਨਾਂ ਦਾ ਆਪਣਾ ਨਿੱਜੀ ਦੌਰ ਤੇ ਫੈਸਲਾ ਸਾਡੇ ਤੇ ਕੋਈ ਦਿਨ ਤੋਂ ਪ੍ਰੰਤੂ ਨਹੀਂ ਕਾਰਵਾਈ ਤੁਸੀਂ ਪੁੱਛਿਆ ਕਹਿੰਦੇ ਕਾਰਵਾਈ ਕਾਰਵਾਈ ਕੀ ਕਰਦੇ ਕਾਰਵਾਈ ਤਾਂ ਹੋ ਗਈ ਅਸੰਗਤ ਬੈਠੇ ਸਨ ਆਮ ਦੀ ਇਹ ਕਾਰਵਾਈ ਹੀ ਹੈ ਕੋਈ ਵੀ ਬੰਦਾ ਨਹੀਂ ਗਿਆ ਤੁਸੀਂ ਕਿਤੇ ਨਾ ਕਿਤੇ ਮੰਨਦੇ ਹੋ ਵੀ ਪਹਿਲਾਂ ਕੋਈ ਗਲਤੀ ਹੋਈ ਦੀ ਪਹਿਲਾਂ ਕਿਉਂ ਨਹੀਂ ਵਰਕਰਾਂ ਦੇ ਵਿੱਚੋਂ ਲਵਾਇਆ ਗਿਆ ਜੀ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਪਹਿਲਾਂ ਵਰਕਰਾਂ ਦੇ ਵਿੱਚੋਂ ਜਦੋਂ ਜਨਦਰ ਸਿੰਘ ਦੀਪਾ ਜੀ ਨੂੰ ਬੁਲਾਇਆ ਉਹ ਤੋਂ ਵਰਕਰਾਂ ਨੇ ਟਿਕਟ ਦਵਾਈ ਦੇਖੋ ਪਹਿਲਾ ਰੋਟੀ ਹਰ ਸਾਹ ਚੋਣ ਲੜਦੇ ਰਹੇ ਉਹਨਾਂ ਦਾ ਵੱਡਾ ਕਰਦੇ ਸੀ ਚਲੋ ਉਹ ਵੀ ਪਾਰਟੀ ਕੂਟੀ ਛੱਡ ਗਏ ਸਾਰੇ ਜਿੰਨੇ ਵੀ ਸਾਡੇ ਸਾਫਕਾ ਸਰਪੰਚ ਅੱਸੀ ਸਰਪੰਚ ਦੇ ਸਾਰੇ ਪ੍ਰਧਾਨ ਸਾਹਿਬ ਆਣਗੇ ਇਹਨਾਂ ਨੇ ਫੀਲ ਕੀਤੀ ਜਾ ਕੇ ਸਰ ਸੁਵੇਿਰ ਸਿੰਘ ਬਾਦਲ ਨੂੰ ਤੇ ਦੀਪਾ ਜੀ ਨੂੰ ਹਲਕਣ ਚੱਲ ਇਹਨਾਂ ਨੇ ਕਹਿਣ ਤੇ ਲੱਗਿਆ ਜੇ ਕੱਲਾ ਦੀਪਾ ਜੀ ਦੇ ਸ਼ਹਿਰ ਸਰ ਪਾਰਟੀ ਨੂੰ ਨਿੱਡਾ ਉਹ ਵੀ ਕਹਿਤਾ ਦੇ ਕੁੜੇ ਕਹਿਤਾ ਸੀ ਉਹਨਾਂ ਨੇ ਹੋਰ ਵੀ ਸੁਣ ਮੈਂ ਇੱਕ ਗੱਲ ਕਲੀਅਰ ਕਰਦਾ ਉਹਨਾਂ ਨੇ ਸਾਡੇ ਤੋਂ ਇਲਾਵਾ ਵੀ ਸਵਾਲ ਪੁੱਛੇ ਕਿ ਸਲਾਮ ਦਾ ਸਰਕਲ ਪ੍ਰਧਾਨ ਕੌਣ ਹੈ ਸ਼ਹਿਰੀ ਦਾ ਕੌਣ ਹੈ ਸੇਰੂ ਦਾ ਕੌਣ ਹੈ ਪੂਰਾ ਪ੍ਰੈਕਟੀਕਲ ਤੌਰ ਤੇ ਪੂਰੇ ਸਬੂਤਾਂ ਦੇ ਤਹਿਤ ਉਹਨਾਂ ਨੇ ਹਲਕਾਂ ਚੱਲਿਆ ਉਹ ਆ ਉਹਦੀ ਆਪਣੀ ਸੋਚ ਹੈ ਕਿੱਥੇ ਚਲੇਗੇ ਕੀ ਜਾਣੇ ਕੀ ਨਾ ਜਾਣੇ ਪ੍ਰਧਾਨ ਜੀ ਜਿਵੇਂ ਆਪਣਾ ਗੜ ਹੁੰਦਾ ਸੀ ਸੰਗਰੂਰ ਜਿਲ੍ਹਾ ਠਿੰਸਾ ਸਾਹਿਬ ਅੱਕ ਵੀ ਹੁਣ ਠਿੰਸਾ ਸਾਹਿਬ ਵੀ ਛੱਡ ਗਏ ਤੇ ਪਾਰਟੀ ਕਿਤੇ ਨਾ ਕਿਤੇ ਕਮਜ਼ੋਰ ਹੋਈ ਹੈ ਆਪਣੇ ਗੜ ਦੇ ਵਿੱਚ ਮਾਲਵੇ ਦੇ ਵਿੱਚ ਇਹਨੂੰ ਮਦਾਨ ਪਿੱਛੇ ਹੁਣ ਕੀ ਦੇਖੋ ਪਾਰਟੀ ਦਾ ਅਸੀਂ ਮਹਿਸੂਸ ਕਰਦੇ ਆਂ ਕਈ ਵਾਰ ਪਾਰਟੀ ਤੋਂ ਕੰਮਾਂ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਪਰ ਜਿਹੜੀ ਡਿਵੈਲਪਮੈਂਟ 2007 ਤੋਂ 2017 ਤੱਕ ਹੋਈ ਹੈ ਉਹਦੇ ਵਿੱਚ ਮਾੜੇ ਮੋਟੇ ਕੋਈ ਧਰਮਕ ਤੌਰ ਤੇ ਰਹੀਆਂ ਉਹ ਸਦਾਰ ਸੁਖਵੀਰ ਸਿੰਘ ਦੀ ਬਾਦਲ ਨੇ ਜੋ ਸ਼੍ਰੀ ਕਲਤਕਸਰ ਸਾਡਾ ਸਾਰੇ ਧਰਮ ਦਾ ਸਾਂਝਾ ਹੈ ਦੇਸ਼ ਵਿਦੇਸ਼ਾਂ ਦੇ ਵਿੱਚ ਬਿਸ਼ਪ ਪੱਧਰ ਦੀ ਮਣ ਹੈ ਉਹਨੂੰ ਮੰਨਤਾ ਹੈ ਉਹਨਾਂ ਨੇ ਜੋ ਵੀ ਜਹਰ ਸਾਹਬ ਦੇ ਉਹਨਾਂ ਨੂੰ ਸਜ਼ਾ ਲਈ ਪੂਰੀ ਕੀਤੀ ਇਹ ਉਹਦਾ ਕੱڑی ਦਾ ਖਿੱਸਾ ਸੀ ਹੁਣ ਅੱਜ ਜਿਹੜੀ ਹੁਣ ਇਸ ਤਰ੍ਹਾਂ ਚੱਲਦੀ ਹੈ ਹੁਣ ਕੰਨਾਂ ਦੀ ਪੂਰੀ ਲੈ ਚੱਲ ਰਹੀ ਹੈ ਲੁਧਿਆਣੇ ਦੇ ਵਿੱਚ ਬਹੁਤ ਵੱਡੇ ਵੱਡੇ ਕੱਟ ਨੇ ਕੱਲ੍ਹ ਹੀ ਵੱਡਾ ਰੋਡ ਸ਼ੋਅ ਹੋਇਆ ਲੋਕ ਇਹ ਮਹਿਸੂਸ ਕਰਦੇ ਨੇ ਕਿ ਪਾਰਟੀ ਹੈ ਜਿਹੜੀ ਉਹ ਫਰਾਰੀ ਹੈ ਪਰ ਲੋਕਾਂ ਦੇ ਮਸਲੇ ਹੱਲ ਕਰੂ ਬਹੁਤ-ਬਹੁਤ ਤੁਹਾਡਾ ਧੰਨਵਾਦ ਥੈਂਕ ਯੂ ਵੀਰਖਲਾ ਸਾਹਿਬ ਤੇ ਜੂਥ ਪ੍ਰਧਾਨ ਨਹੀਂ ਦੋਨੇ ਹਾਂ ਕਰਾਂਗੇ ਜੀ ਦੋ ਮਿੰਟ ਹਾਂ ਜੀ ਜੀਪਾ ਜੀ ਚੱਕ ਦਿੱਤੇ ਨੇ ਉਹ ਲੜਦੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਜੀ ਅਸੀਂ ਤਾਂ ਮਹਿਸੂਸ ਇਹ ਕਰਦਾ ਜੀ ਬੜਾ ਲੰਮਾ ਖਮਾ ਹੋ ਗਿਆ ਜੀ ਦੀਪਾ ਜੀ ਨੂੰ ਵਿਚਾਰੇ ਨੂੰ ਸੁਨਾਮ ਚ ਇੱਥੇ ਚੱਕਰ ਲਾਉਂ ਗਿਆ ਨੂੰ ਇਸੇ ਕਰਕੇ ਅਸੀਂ ਸਾਰਿਆਂ ਨੂੰ ਟਿਕਟ ਵਾਕੇ ਨੇ ਉਹਨਾਂ ਨੂੰ ਵੀ ਜੀ ਨੂੰ ਇਹ ਵੀ ਕਿਹਾ ਵੀ ਇਹਨਾਂ ਨੂੰ ਦਿਓ ਜੀ ਇਹ ਸਾਡੀ ਸੇਵਾ ਕਰ ਲੈਗੇ ਉਹ ਹਮੇਸ਼ਾ ਕਹਿੰਦਾ ਮੈਨੂੰ ਕਿਸੇ ਪਾਰਟੀ ਨੇ ਟਿਕਟ ਨਹੀਂ ਦਿੱਤਾ ਸਾਥੀ ਬੁਲਾਣਾ ਪਰ ਗੱਲ ਇਹ ਹੈ ਹਰਦੀਪਾ ਜੀ ਚਲੇ ਗਏ ਸਭ ਤੋਂ ਵੱਡੀ ਗੱਲ ਇਹ ਵੀ ਇੱਕ ਸਿੰਗਲ ਬੰਦਾ ਸਾਡੇ ਸਰਕਲ ਪ੍ਰਧਾਨ ਜਿੰਨੀ ਜਥੇਬੰਦੀ ਜਿੰਨੇ ਅਸੀਂ ਸਰਪੰਚ ਸੁਖਵੀਰ ਜੀ ਕੋਲ ਗਏ ਸੀ ਅੱਜ ਇੱਥੇ ਅਸੀਂ ਸਾਰੇ ਮੌਜੂਦ ਆ ਇੱਕ ਵੀ ਬੰਦਾ ਦੀਪਾ ਜੀ ਨਾਲ ਨਹੀਂ ਗਿਆ ਪਰ ਸਾਨੂੰ ਆਸ ਈ ਸੀ ਚਲੋ ਉਹਨਾਂ ਦਾ ਫੈਸਲਾ ਹੈ ਜੋ ਉਹਨਾਂ ਨੇ ਕਰ ਲਿਆ ਪਰ ਅਸੀਂ ਸਨਾਮ ਹਰ ਦੇ ਵੱਲੋਂ ਉਹਨਾਂ ਨੂੰ ਮੌਕਾ ਦਿੱਤਾ ਸੀ ਟਿਕਟ ਵੀ ਦਿਵਾ ਕੇ ਲਿਆਏ ਅਰ ਸਭ ਤੋਂ ਵੱਡੀ ਗੱਲ ਹੈ ਜਥੇਬੰਦੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਸਰਕਰ ਪ੍ਰਧਾਨ ਸਾਡੀ ਸੀਨੀਅਰ ਲੀਡਰਸ਼ਿਪ ਸਾਡੇ ਸੰਮਤੀ ਮੈਂਬਰ ਸਹਿਬਾਨ ਸਰਪੰਚ ਸਹਿਬਾਨ ਜਿੰਨੇ ਸਾਡੇ ਸੀਨੀਅਰ ਅਕਾਲੀ ਆਗੂ ਨੇ ਅੱਜ ਉਥੇ ਸਾਰੇ ਹੀ ਮੌਜੂਦ ਨੇ ਕਿਉਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਥੋੜਾ ਜਿਹਾ ਇੱਕ ਜੰਪ ਮਾਰਨ ਦੀ ਕੋਸ਼ਿਸ਼ ਕੀਤੀ ਸੀ ਉਹ ਤਾਂ ਨਹੀਂ ਹੋ ਗਏ ਕਿਉਂਕਿ ਕੋਈ ਵੀ ਵਰਤਮੂਨ ਨਾ ਨਹੀਂ ਲੱਜਾ ਸਕਿਆ ਸਾਡੇ ਸਾਰੇ ਜਿੰਨੇ ਸਰਕਲ ਪ੍ਰਧਾਨ ਨੇ ਤੁਸੀਂ ਜੋ ਫੋਨ ਕੱਢ ਕੇ ਦੇਖੋ ਅੱਜ 15-15 ਫੋਨ ਆਏ ਨੇ ਦੀਪਾ ਜੀ ਦੇ ਆਸ਼ਮੀ ਦੇ ਪਰ ਇੱਕ ਵੀ ਵਰਕਰ ਨੂੰ ਸਾਡੇ ਸਰਕਲ ਪ੍ਰਧਾਨ ਨੂੰ ਉਹ ਨਾਮ ਨਹੀਂ ਲਿਆ ਜਾ ਸਕੀ ਅਸੀਂ ਸਾਰੀ ਜਥੇਬੰਦੀ ਜੀ ਦਾ ਜਥੇਬੰਦੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਚਾਹੇ ਸਾਡਾ ਸੁਖਵੀਰ ਜੀ ਨੇ ਕਹਿਣਾ ਨਹੀਂ ਮੋੜਿਆ ਪਰ ਅੱਜ ਸਾਰੀ ਜਥੇਬੰਦੀ ਨੇ ਇਕੱਠਾ ਹੋ ਕੇ ਇਹ ਸੁਖਵੀਰ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਸੀ ਪਰ ਅਸੀਂ ਤੁਹਾਡੇ ਤੇ ਵਿਸ਼ਵਾਸ ਕੀਤਾ ਅਸੀਂ ਸਾਰੇ ਸੁਖਵੀਰ ਦੀ ਰਾਖੀ ਕਰਦੇ ਹਾਂ ਧੰਨਵਾਦ ਇਹ ਕਰਾ ਲਓ ਅਜੂਬੀ ਲੈ ਲਓ ਯੂਨ ਪ੍ਰਧਾਨ